ਕੇ।
ਬਿਲਕੁਲ ਜੀ।
ਸੇਵਾ ਮਹਾਰਾਜ ਦੇ ਕਰਾਉਂਦਾ ਏ ਪਾਤਸ਼ਾਹ ਜੀ।
ਵਾਹ ਜੀ ਵਾਹ।
ਤੇ ਬਾਕੀ ਤੁਸੀਂ ਤੁਹਾਡੇ ਸਾਹਮਣੇ ਈ ਐ ਸਾਰਾ ਕੁਝ।
ਵਾਹ ਜੀ ਵਾਹ।
ਆਹ BSF ਦਾ ਬੋਰਡ ਖੜ੍ਹਾ ਵਾ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਅਸੀਂ ਕੀਤੀ ਰਿਕੁਐਸਟ, ਪਰ ਇਹ ਕਹਿੰਦੇ ਨਹੀਂ, ਸਾਨੂੰ ਮਨਜ਼ੂਰੀ ਲੈਣੀ ਪੈਣੀ ਆ। ਫੇਰ ਅਸੀਂ ਆਖਿਆ ਵੀ ਅਸੀਂ ਤਾਂ ਮਨਜ਼ੂਰੀ ਬਾਬਾ ਬੁੱਢਾ ਸਾਹਿਬ ਤੋਂ ਹੀ ਲਵਾਂਗੇ, ਲੈ ਕੇ ਉਹਦਾ ਓਟ ਆਸਰਾ ਖਾਲਸੇ ਨੇ ਫਿਰ ਗੱਡਦੇ ਝੰਡੇ।
ਵਾਹ ਜੀ।
ਵੇਖ ਸਕਦੇ ਜੇ ਸਾਡਾ ਵੱਡਾ ਜਹਾਜ਼।
ਜਹਾਜ਼ ਹੈ।
ਬਿਠਾਉਣ ਨੂੰ ਭਾਵੇਂ ਅਸੀਂ 50 ਜਾਣੇ ਵੀ ਬਿਠਾ ਲਈਏ।
ਬਾਬੇ ਨਾਨਕ।
ਪਰ ਵਹਾਅ ਬਹੁਤ ਜ਼ਿਆਦਾ ਪਾਣੀ ਦਾ।
ਵਾਹ ਜੀ ਵਾਹ।
ਇਹ ਬਾਬੇ ਨਾਨਕ ਦਾ ਜਹਾਜ਼ ਆ, ਮਾੜਾ ਮੋਟਾ ਜਹਾਜ਼ ਨਹੀਂ।
ਬਾਬੇ ਨਾਨਕ।
ਆਹ BSF ਦਾ ਬੇੜਾ ਦਾ ਇਹਦੇ ਅਗਾੜੀ ਕੋਈ ਗੱਲ ਹੀ ਨਹੀਂ, ਭਾਵੇਂ ਜਿੱਡੇ ਮਰਜ਼ੀ ਇੰਜਣ ਲਾਈ ਫਿਰਦੇ ਆ ਨਾ।
ਹਾਂ, ਗੱਲ
ਜਿਹੜਾ ਸਾਡਾ ਜਹਾਜ਼ ਬਾਬੇ ਨਾਨਕ ਦਾ ਜਹਾਜ਼ ਹੈ ਨਾ, ਇਹਦੇ ਅਗਾੜੀ ਕੋਈ ਚੀਜ਼ ਨਹੀਂ।
ਬਿਲਕੁਲ ਜੀ।
BSF ਭਾਵੇਂ ਸਾਡੇ ਨਾਲ ਹੁਣੇ ਪੇਚਾ ਪਾ ਕੇ ਵੇਖ ਲੇ।
ਵਾਹ ਬਈ।
ਧੂੜ ਕੱਢ ਦਿਆਂਗੇ ਓਟ ਆਸਰਾ ਲੈ ਕੇ ਬਾਬੇ ਵੀਰ ਸਿੰਘ ਤੋਂ, ਗੁਰੂ ਨਾਨਕ ਦੇਵ ਜੀ ਦੇ ਓਟ ਆਸਰਾ ਲੈ ਕੇ। BSF ਜਿੰਨਾ ਮਰਜ਼ੀ ਕਹੀ ਜਾਵੇ, ਪਰ ਇਹ ਸਾਡਾ ਜਹਾਜ਼ ਜਿਹੜਾ ਵਾ, ਇਹ ਜਹਾਜ਼ ਹੀ ਰਹੂਗਾ।
ਬੱਲੇ ਸ਼ਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ, ਇਹ ਆ ਮਾਝੇ ਦੇ ਮਝੈਲ, ਵੇਖੋ, ਵੇਖੋ ਬਾਬੇ ਨਾਨਕ ਦੀ। ਠੀਕ ਹੈ ਬਾਬਾ ਜੀ, ਇਹ ਕਿੱਥੇ ਆ? ਆਪਾਂ ਉਧਰ ਸਾਈਡ ਲੱਗੂਗਾ ਜੀ। ਤਾਂ ਚੜ੍ਹਾ ਕੇ ਲਾਓ।
ਤੁਸੀਂ ਨਾ ਵੇਖਿਓ, ਆਹ ਮਾੜਾ ਜਿਹਾ ਆਹ ਵਾਂਸ ਵੇਖ ਸਕਦੇ ਜੇ ਇੱਧਰ।
ਬਿਲਕੁਲ ਜੀ, ਬਿਲਕੁਲ।
ਦੇਖੋ ਇਹ।
ਓ ਬਾਈ, ਵਾਹਿਗੁਰੂ, ਵੇਖ ਬਾਈ ਜੀ, ਬਿਲਕੁਲ ਨਾਲ ਆ ਤੇ
ਮਡਰੇ ਦੇ ਨਾਲ ਹੀ 40 ਤੋਂ 45 ਫੁੱਟ।
ਫੁੱਟ ਵੇਖੋ, ਪੂਰਾ ਵਾਂਸ ਬਾਈ ਜੀ ਥੱਲੇ ਚਲਾ ਗਿਆ।
ਆਹ ਵੇਖ ਸਕਦੇ ਜੇ ਵਾਂਸ।
ਬਿਲਕੁਲ ਜੀ, ਲੱਗਦਾ ਹੀ ਨਹੀਂ ਜੀ ਥੱਲੇ। ਤੇ ਵੇਖੋ ਤਾਂ ਚੁੱਕ ਕੇ ਜਿਹੜਾ ਉਹ ਸੰਗਤਾਂ ਵਾਲੇ ਬੇੜਾ ਲਾਉਣਗੇ ਜੀ। ਬੜੀ ਕਿਰਪਾ ਹੈ ਬਾਈ ਜੀ ਬਾਬੇ ਨਾਨਕ ਦੇ ਓਟ ਆਸਰੇ ਤੇ ਯੋਧੇ ਚੱਲਦੇ ਆ ਜੀ। ਤੇ ਕਰਾਂ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵੇਖੋ ਆਂਹਦੇ ਭਾਵੇਂ BSF ਵਾਲੇ ਪੇਚਾ ਪਾ ਲੈਣ, ਉਹ ਇੰਜਣ ਤੇ ਆ, ਪਰ ਇਹ ਬਾਬੇ ਨਾਨਕ ਦੇ ਹੱਥ ਨਾਲ, ਬਾਬਾ ਬੁੱਢਾ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ ਇਹ ਚੱਲਦਾ ਹੈ ਜੀ। ਤੇ ਬੜੇ ਹੌਸਲੇ ਬੁਲੰਦ ਆ ਸੰਗਤਾਂ ਦੇ, ਮਝੈਲਾਂ ਦੇ। ਠੀਕ ਆ ਬਾਬਿਓ, ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਜੇ ਬਾਈ ਜੀ। ਇਸ ਤਰ੍ਹਾਂ ਦੀਆਂ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓ ਬਾਈ ਜੀ, ਤੁਹਾਨੂੰ ਪਤਾ ਲੱਗੇ ਵੀ ਬਣ ਕੀ ਰਿਹਾ, ਵੀ ਕਿਹੜੇ ਹਾਲਾਤਾਂ 'ਚ ਕਰਦੀਆਂ। ਤੇ ਵੇਖੋ ਕਿੱਥੋਂ ਜਾ ਕੇ ਝੁਕ ਕੇ ਬੇੜਾ ਬਾਈ ਜੀ। ਵੇਖੋ ਆਹ ਸਾਰਾ ਅਜੇ ਵੀ ਏਰੀਆ ਇੱਥੋਂ ਬਿਲਕੁਲ 1-1.5 ਕਿਲੋਮੀਟਰ ਸਾਰਾ ਪਾਕਿਸਤਾਨ। ਉਹ ਵੀ ਸਾਡੇ ਭਰਾ ਨੇ, ਅਸੀਂ ਕਹਿੰਦੇ ਕਿਸੇ ਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਉਹਨਾਂ ਦੇ ਵੀ ਬਹੁਤ ਨੁਕਸਾਨ ਹੋਇਆ ਜੀ।
ਚਾਚਾ ਨੂੰ ਡਰਾ ਹੀ ਦਿੱਤਾ ਜੀ। ਇਹ ਕਿਤੇ ਵੀ ਨਹੀਂ, ਇਹ ਪੱਤਰਕਾਰ ਸਾਹਿਬ, ਲੱਗਦਾ ਵਾਂਸ ਵੇਖਿਓ।
ਬਿਲਕੁਲ ਜੀ, ਬਿਲਕੁਲ, ਬਹੁਤ ਡੂੰਘਾ ਵੇਖੋ, ਆਹ ਦੇਖੋ ਬਾਬਾ ਜੀ।
ਸਿੱਧਾ ਵਾ, ਇੱਥੇ ਜਾ ਕੇ ਮਾੜਾ ਜਿਹਾ ਲੱਗਦਾ ਏ।
ਵਾਹ ਬਈ।
ਨਾ ਅੱਧ ਤੱਕ ਜਿਹੜਾ ਪਾਣੀ ਬੜਾ ਜ਼ਿਆਦਾ ਵਾ।
ਹਾਂਜੀ, ਹਾਂਜੀ।
ਇਹ ਨਹੀਂ ਲੱਗਦਾ ਵਾਂਸ।
ਠੀਕ ਆ।
ਕੰਢੇ ਕੁੰਡੇ ਤੇ ਲੈ ਕੇ ਜਾਣਾ।
ਵੇਖੋ ਬਾਈ ਜੀ, ਕਿੰਨੇ ਪੰਜ ਬੰਦੇ ਆ, ਛੇ, ਤੇ ਵਿੱਚੋਂ ਸਾਹ ਵੀ ਦਵਾਉਣਾ ਪੈਂਦਾ। ਵੇਖੋ ਕਿੰਨੇ ਜ਼ੋਰਾਂ ਦੇ ਨਾਲ ਯੋਧਿਆਂ ਨੇ ਬੇੜਾ ਜਿਹੜਾ ਬਾਬੇ ਨਾਨਕ ਦਾ ਜਹਾਜ਼ ਚਲਾ ਦਿੱਤਾ ਜੀ। ਬਾਬਾ ਨਾਨਕ ਹੀ ਚਲਾਉਂਦਾ ਇਸ ਜਹਾਜ਼ ਨੂੰ। ਵੇਖੋ ਬਾਈ ਜੀ ਕਰਾਂ ਕਿੱਡੇ ਕਿੱਡੇ 40-40 ਫੁੱਟ ਬਾਈ ਜੀ ਵਾਂਸ ਲਈ ਫਿਰਦੇ ਜਿਹੜੇ ਥੱਲੇ ਡੁੱਬ। ਤੇ ਜਰੂਰ ਬਾਈ ਜੀ ਕਰਾਂ ਦੱਸਿਆ ਜੇ ਕਿਵੇਂ ਲੱਗੀ ਗੱਲਬਾਤ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਪੂਰਾ ਚੁੱਕ ਕੇ ਬੇੜਾ ਮੋੜਦੇ ਆ ਜੀ। ਧੰਨਵਾਦ ਸੱਜਣੋ।
ਕਾਕਾ, ਟਾਈਮ ਵੇਖੀਂ, ਟਾਈਮ ਕਿੰਨਾ ਚਿਰ ਚ ਲਾਉਂਦੇ ਆ।